ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੈ। ਕੀ ਹੋਇਆ ਸੀ ਜਦੋਂ ਮਹਾਰਾਜ ਪੂਰੀ ਦੁਨੀਆ ਨੂੰ ਤਾਰਦੇ ਹੋਏ ਇੱਕ ਵਾਰ ਆਪਣੇ ਸਿੱਖਾਂ ਦੀ ਪਰਖ ਕਰਨਾ ਚਾਹੁੰਦੇ ਸਨ, ਤੇ ਫਿਰ ਕਿਵੇਂ ਮਹਾਰਾਜ ਨੇ ਆਪਣੇ ਸਿੱਖਾਂ ਦੀ ਪਰਖ ਕੀਤੀ ਸੀ, ਤੇ ਮਹਾਰਾਜ ਨੇ ਪਰਖ ਕਰਨ ਤੋਂ ਪਹਿਲਾਂ ਆਪਣਾ ਰੂਪ ਇੱਕ ਸ਼ਿਕਾਰੀਆਂ ਦੇ ਵਰਗਾ ਕਿਉਂ ਬਣਾ ਲਿਆ ਸੀ, ਤੇ ਮਹਾਰਾਜ ਦੇ ਪਿੱਛੇ ਜਦੋਂ ਭਾਈ ਲਹਿਣਾ ਜੀ ਆ ਰਹੇ ਸਨ ਤਾਂ ਭਾਈ ਲਹਿਣਾ ਜੀ ਨੂੰ ਮਹਾਰਾਜ ਨੇ ਕਰਤਾਰਪੁਰ ਦੀ ਧਰਤੀ ਤੇ ਵਾਪਸ ਜਾਣ ਲਈ ਕਿਉਂ ਕਹਿ ਦਿੱਤਾ ਸੀ, ਤੇ ਭਾਈ ਲਹਿਣਾ ਜੀ ਨੇ ਕਰਤਾਰਪੁਰ ਦੀ ਧਰਤੀ ਤੇ ਜਾ ਕੇ ਸਿੱਖਾਂ ਨੂੰ ਕੀ ਸਿੱਖਿਆ ਦਿੱਤੀ ਸੀ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ, ਤੇ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਉੱਪਰ ਪਹੁੰਚੇ ਤਾਂ ਉਹਨਾਂ ਨੂੰ ਵੇਖ ਕੇ ਉੱਥੋਂ ਦੇ ਸਿੱਖ ਕਿਉਂ ਹੈਰਾਨ ਹੋ ਗਏ ਸਨ। ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਪੂਰੀ ਦੁਨੀਆ ਦੇ ਕਾਰਜ ਕਰਨ ਤੋਂ ਬਾਅਦ, ਦੁਨੀਆ ਨੂੰ ਸਵਾਰਨ ਤੋਂ ਬਾਅਦ ਇੱਕ ਵਾਰ ਆਪਣੇ ਸਿੱਖਾਂ ਦੀ ਪ੍ਰੀਖਿਆ ਲੈਣ ਦੇ ਲਈ ਕਰਤਾਰਪੁਰ ਦੀ ਧਰਤੀ ਦੇ ਉੱਪਰ ਜਾਂਦੇ ਹਨ, ਤਾਂ ਉਹਨਾਂ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜਾਣ ਤੋਂ ਪਹਿਲਾਂ ਆਪਣਾ ਰੂਪ ਇੱਕ ਸ਼ਿਕਾਰੀ ਦੇ ਵਰਗਾ, ਇੱਕ ਧਾਨਕ ਦੇ ਵਰਗਾ ਬਣਾ ਲਿਆ। ਤੇ ਮਹਾਰਾਜ ਦੇ ਪਿੱਛੇ ਭਾਈ ਲਹਿਣਾ ਜੀ ਵੀ ਆ ਰਹੇ ਸਨ, ਤਾਂ ਮਹਾਰਾਜ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਭਾਈ ਹੁਣ ਕਰਤਾਰਪੁਰ ਸਾਹਿਬ ਜੀ ਧਰਤੀ ਉੱਪਰ ਚਲੇ ਜਾਓ। ਮਹਾਰਾਜ ਦੇ ਬਚਨ ਸੁਣਨ ਤੋਂ ਬਾਅਦ ਭਾਈ ਲਹਿਣਾ ਜੀ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਉੱਪਰ ਵਾਪਸ ਚਲੇ ਜਾਂਦੇ ਹਨ ਤੇ ਉੱਥੇ ਜਾ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦਿੰਦੇ ਹਨ ਕਿ ਤੁਸੀਂ ਧੰਨ ਗੁਰੂ ਨਾਨਕ ਦੇਵ ਜੀ ਨੂੰ ਕੋਈ ਆਮ ਮਨੁੱਖ ਹੀ ਨਾ ਸਮਝ ਲੈਣਾ, ਉਹ ਤਾਂ ਖੁਦ ਖੁਦਾ ਪਰਮਾਤਮਾ ਹਨ ਤੇ ਮਨੁੱਖ ਦੇ ਰੂਪ ਵਿੱਚ ਇਸ ਧਰਤੀ ਉੱਪਰ ਆਏ ਹਨ, ਧਰਤੀ ਨੂੰ ਤਾਰਨ ਦੇ ਲਈ, ਲੋਕਾਂ ਨੂੰ ਸਵਾਰਨ ਦੇ ਲਈ। ਜੇ ਕੋਈ ਦੁਨੀਆ ਉੱਪਰ ਮੁਕਤੀ ਦਾ ਕੋਈ ਦਾਤਾ ਹੈ ਜਾਂ ਕੋਈ ਮੁਕਤੀ ਦਾ ਰਾਹ ਦਿਖਾ ਸਕਦਾ ਹੈ, ਉਹ ਸਿਰਫ ਧੰਨ ਗੁਰੂ ਨਾਨਕ ਦੇਵ ਜੀ ਆਪ ਹੀ ਹਨ। ਤੇ ਭਾਈ ਲਹਿਣਾ ਜੀ ਸੰਗਤਾਂ ਨੂੰ ਦੱਸਦੇ ਹਨ ਕਿ ਜੋ ਆਪਾਂ ਇੱਕ ਓੰਕਾਰ ਦਾ ਨਾਂ ਲੈਂਦੇ ਹਾਂ, ਉਹੀ ਪਰਮੇਸ਼ਰ ਧੰਨ ਗੁਰੂ ਨਾਨਕ ਦੇਵ ਜੀ ਆਪ ਹਨ। ਹਾਲੇ ਭਾਈ ਲਹਿਣਾ ਜੀ ਸਿੱਖ ਸੰਗਤਾਂ ਨੂੰ ਉਪਦੇਸ਼ ਹੀ ਦੇ ਰਹੇ ਸਨ ਕਿ ਦੂਜੇ ਪਾਸਿਓਂ ਧੰਨ ਗੁਰੂ ਨਾਨਕ ਦੇਵ ਜੀ ਉੱਥੇ ਆ ਗਏ। ਜਦੋਂ ਸਾਰੀਆਂ ਸਿੱਖ ਸੰਗਤਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਤਾਂ ਉਹ ਵੇਖ ਕੇ ਹੈਰਾਨ ਹੋ ਗਏ ਕਿ ਧੰਨ ਗੁਰੂ ਨਾਨਕ ਦੇਵ ਜੀ ਨੇ ਇਹ ਕਿਹੋ ਜਿਹਾ ਭੇਸ ਬਣਾਇਆ ਹੋਇਆ ਹੈ, ਤੇ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਇਹ ਗੁਰੂ ਪਾਤਸ਼ਾਹ ਨੇ ਧਾਨਕ ਦਾ ਰੂਪ ਕਿਉਂ ਧਾਰਿਆ ਹੈ। ਉਦੋਂ ਗੁਰੂ ਪਾਤਸ਼ਾਹ ਕਹਿਣ ਲੱਗੇ, ਤੁਸੀਂ ਇੱਥੇ ਕਿਉਂ ਬੈਠੇ ਹੋ, ਤੁਸੀਂ ਚਲੇ ਜਾਓ ਇੱਥੋਂ ਸਾਰੇ। ਤਾਂ ਅੱਗੋਂ ਸਿੱਖ ਸੰਗਤਾਂ ਕਹਿਣ ਲੱਗਿਆ ਕਿ ਗੁਰੂ ਜੀ, ਅਸੀਂ ਇੱਥੋਂ ਕਿਸ ਤੇ ਜਾਈਏ, ਅਸੀਂ ਤਾਂ ਤੁਹਾਡੇ ਸਿੱਖ ਹਾਂ। ਜਦੋਂ ਮਹਾਰਾਜ ਨੇ ਸਿੱਖ ਸੰਗਤਾਂ ਦੇ ਮੂੰਹੋਂ ਇਹ ਵਚਨ ਸੁਣੇ ਤਾਂ ਮਹਾਰਾਜ ਦੇ ਹੱਥ ਵਿੱਚ ਇੱਕ ਡਾਂਗ ਸੀ, ਜਿਸ ਨੂੰ ਕੁਤਬਾ ਵੀ ਕਿਹਾ ਜਾਂਦਾ ਸੀ, ਤੇ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਫਿਰ ਉੱਥੇ ਸਿੱਖਾਂ ਦੇ ਉੱਪਰ ਡਾਂਗ ਵੀ ਮਾਰੀ ਸੀ। ਕਈ ਸਿੱਖ ਜੋ ਡਾਂਗ ਦੀ ਮਾਰ ਨਹੀਂ ਝੱਲ ਸਕੇ, ਉਹ ਤਾਂ ਉੱਥੋਂ ਭੱਜ ਗਏ, ਪਰ ਕੁਝ ਸਿੱਖ ਅਜਿਹੇ ਸਨ ਜੋ ਡਾਂਗ ਦੀ ਮਾਰ ਨੂੰ ਸਹਿ ਕੇ ਵੀ ਉੱਥੇ ਹੀ ਖੜ੍ਹੇ ਰਹੇ। ਤੇ ਮਹਾਰਾਜ ਫਿਰ ਉਹ ਜੋ ਉੱਥੇ ਖੜ੍ਹੇ ਸਨ ਸਿੱਖ, ਉਹਨਾਂ ਨੂੰ ਬਚਨ ਕਰਦੇ ਹਨ। ਮਹਾਰਾਜ ਕਹਿੰਦੇ ਹਨ ਕਿ ਭਾਈ, ਤੁਸੀਂ ਕਦੋਂ ਦੇ ਸਿੱਖ ਹੋ? ਤਾਂ ਉਹ ਸਿੱਖਾਂ ਨੇ ਕਿਹਾ ਕਿ ਮਹਾਰਾਜ, ਅਸੀਂ ਉਦੋਂ ਦੇ ਸਿੱਖ ਹਾਂ ਜਦੋਂ ਦਾ ਤੁਸੀਂ ਸਾਨੂੰ ਸਿੱਖ ਬਣਾਇਆ ਹੈ। ਤੇ ਇਹ ਗੱਲ ਵੀ ਪੱਕੀ ਹੈ, ਆਪਣਾ ਜੀਵਨ ਉਸ ਸਮੇਂ ਹੀ ਸਵਰਦਾ ਹੈ ਜਦੋਂ ਉਹ ਅਕਾਲ ਪੁਰਖ ਗੁਰੂ ਪਰਮਾਤਮਾ ਆਪਾਂ ਨੂੰ ਸਵੀਕਾਰ ਕਰ ਲੈਂਦਾ ਹੈ। ਮਹਾਰਾਜ ਇਸ ਤੋਂ ਬਾਅਦ ਫਿਰ ਉਹਨਾਂ ਸਿੱਖਾਂ ਉੱਤੇ ਡਾਂਗਾਂ ਮਾਰਨ ਲੱਗਦੇ ਹਨ, ਪਰ ਉਹ ਸਿੱਖ ਉੱਥੇ ਬੈਠ ਜਾਂਦੇ ਹਨ ਤੇ ਮਹਾਰਾਜ ਦੀਆਂ ਉਹ ਡਾਂਗਾਂ ਨੂੰ ਸਹੀ ਜਾਂਦੇ ਨੇ। ਤੇ ਧੰਨ ਸੀ ਉਹ ਸਿੱਖ ਜਿਨ੍ਹਾਂ ਨੇ ਮਹਾਰਾਜ ਦੀਆਂ ਡਾਂਗਾਂ ਸਹੀਆਂ ਤੇ ਭੱਜ ਕੇ ਆਪਣੇ ਘਰ ਤੱਕ ਨਹੀਂ ਗਏ। ਤੇ ਇਹਨਾਂ ਵਿੱਚ ਹੀ ਧੰਨ ਬਾਬਾ ਬੁੱਢਾ ਸਾਹਿਬ ਜੀ ਵਰਗੇ ਵੀ ਸਨ, ਜੋ ਮਹਾਰਾਜ ਦੇ ਕੋਲ ਹੀ ਬੈਠੇ ਸਨ। ਇਹ ਜੋ ਸਾਰੀ ਕਥਾ ਸੀ, ਇਹ ਉਸ ਅਕਾਲ ਪੁਰਖ ਦੀ ਪ੍ਰੀਖਿਆ ਦੀ ਕਥਾ ਸੀ। ਮਹਾਰਾਜ ਆਪਣੇ ਸਿੱਖਾਂ ਦੀ ਪ੍ਰੀਖਿਆ ਲੈ ਰਹੇ ਸਨ। ਤੇ ਅੱਜ ਦੇ ਸਿੱਖਾਂ ਦੇ ਮੁਕਾਬਲੇ ਪੁਰਾਤਨ ਸਿੱਖਾਂ ਵਿੱਚ ਗੁਰੂ ਦੀ ਸਿੱਖਿਆ ਦੀ ਪ੍ਰੀਖਿਆ ਦੇਣ ਦਾ ਹੌਸਲਾ ਜ਼ਿਆਦਾ ਸੀ। ਅੱਜ ਕੱਲ੍ਹ ਦੇ ਸਿੱਖਾਂ ਵਿੱਚ ਓਨਾ ਹੌਸਲਾ ਨਹੀਂ, ਕਿਉਂਕਿ ਅੱਜ ਦੇ ਸਿੱਖ ਬਹੁਤ ਛੇਤੀ ਹੀ ਡੋਲ ਜਾਇਆ ਕਰਦੇ ਹਨ। ਹੁਣ ਮਹਾਰਾਜ ਉਹਨਾਂ ਦੀ ਪ੍ਰੀਖਿਆ ਲੈ ਰਹੇ ਸਨ। ਭਾਈ ਕਵੀ ਸੰਤੋਖ ਸਿੰਘ ਇੱਥੇ ਲਿਖਦੇ ਹਨ ਕਿ ਸਿੱਖੋ, ਆਪਣੇ ਉੱਪਰ ਇਹ ਮਾਣ ਨਾ ਕਰ ਜਾਇਓ ਕਿ ਅਸੀਂ ਗੁਰੂ ਦੀ ਸਿੱਖਿਆ ਵਿੱਚੋਂ ਪਾਸ ਹੋ ਗਏ। ਉਹ ਪਾਸ ਕਰਨ ਵਾਲਾ ਗੁਰੂ ਪਰਮਾਤਮਾ ਆਪ ਹੀ ਹੈ। ਹੁਣ ਮਹਾਰਾਜ ਨੇ ਜਿਨ੍ਹਾਂ ਸਿੱਖਾਂ ਦੀ ਪ੍ਰੀਖਿਆ ਲੈਤੀ ਸੀ, ਉਹਨਾਂ ਨੂੰ ਆਪਣੇ ਨਾਲ ਲੈ ਕੇ ਇੱਕ ਬਿਆਬਾਨ ਵਿੱਚ ਚਲੇ ਜਾਂਦੇ ਹਨ। ਇਹ ਜੋ ਅਸਥਾਨ ਸੀ, ਇਹ ਬਿਲਕੁਲ ਉਜਾੜ ਸੀ। ਇੱਥੇ ਕੋਈ ਵੀ ਵਿਅਕਤੀ ਨਹੀਂ ਸੀ, ਕੋਈ ਵੀ ਚੀਜ਼ ਨਹੀਂ ਸੀ। ਇੱਥੇ ਲਿਜਾ ਕੇ ਮਹਾਰਾਜ ਨੇ ਇੱਕ ਲੀਲਾ ਵੀ ਵਰਤਾਈ ਸੀ, ਕਰਾਮਾਤ ਵੀ ਕੀਤੀ ਸੀ। ਇਸ ਉਜਾੜ ਵਾਲੀ ਥਾਂ ਤੇ ਇੱਕ ਲਾਸ਼ ਪਈ ਸੀ ਤੇ ਲਾਸ਼ ਦੇ ਉੱਪਰ ਇੱਕ ਚਿੱਟੇ ਰੰਗ ਦਾ ਕਫਨ ਸੀ ਤੇ ਕੋਲ ਹੀ ਉਸ ਦੇ ਲੱਕੜਾਂ ਪਈਆਂ ਸਨ। ਹੁਣ ਮਹਾਰਾਜ ਉੱਥੋਂ ਚੱਲਦੇ ਹਨ ਤੇ ਇਸ ਲਾਸ਼ ਦੇ ਕੋਲ ਜਾ ਕੇ ਖੜ੍ਹੇ ਹੋ ਜਾਂਦੇ ਹਨ ਤੇ ਜੋ ਮਹਾਰਾਜ ਦੇ ਨਾਲ ਸਿੱਖ ਸਨ, ਉਹਨਾਂ ਨੂੰ ਮਹਾਰਾਜ ਬੜੀ ਉੱਚੀ ਆਵਾਜ਼ ਦੇ ਵਿੱਚ ਕਹਿੰਦੇ ਹਨ ਕਿ ਤੁਸੀਂ ਕਹਿੰਦੇ ਹੋ ਕਿ ਤੁਸੀਂ ਮੇਰੇ ਸਿੱਖ ਹੋ, ਤੇ ਜੇ ਤੁਸੀਂ ਮੇਰੇ ਸਿੱਖ ਹੋ ਤਾਂ ਕਿਤੇ ਹੁਣ ਤੁਸੀਂ ਡਰ ਨਾ ਜਾਇਓ, ਹੁਣ ਤੁਸੀਂ ਸਾਡਾ ਬਚਨ ਮੰਨਿਓ। ਆਹ ਜਿਹੜੀ ਲਾਸ਼ ਤੁਹਾਡੇ ਸਾਹਮਣੇ ਪਈ ਹੈ, ਇਹ ਇੱਕ ਮੁਰਦਾ ਇਨਸਾਨ ਦੀ ਲਾਸ਼ ਹੈ ਤੇ ਇਸ ਸਰੀਰ ਨੂੰ ਹੁਣ ਤੁਸੀਂ ਖਾਣਾ ਗਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।